ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਚੇਤਨਾ ਸਮਾਗਮ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਰਿਸਪੌਂਸ ਹੈ?
ਦੇਖੋ, ਸਾਡਾ ਸੁਪਨਾ ਹੈ ਨਸ਼ਾ ਮੁਕਤ ਪੰਜਾਬ, ਪੰਜਾਬ ਸਰਕਾਰ ਦਾ। ਸੋ ਉਸੇ ਲੜੀ ਤਹਿਤ ਹੀ ਹਰ ਇੱਕ ਜਗ੍ਹਾ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ, ਲੋਕਾਂ ਨੂੰ ਲਾਮਬੱਧ ਕੀਤਾ ਜਾ ਰਿਹਾ, ਉਜਾਗਰ ਕੀਤਾ ਜਾ ਰਿਹਾ। ਸੋ ਪ੍ਰੋਗਰਾਮ ਦਾ ਉਦੇਸ਼ ਸਮਝਾਇਆ ਜਾ ਰਿਹਾ ਵੀ ਬਹੁਤ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ, ਬਹੁਤ ਲੋਕ ਲਿਖ ਦਿੰਦੇ ਆ ਵੀ ਆਏਂ ਨਸ਼ਾ ਖਤਮ ਹੋ ਜੂ, ਪਰ ਮੈਂ ਇਹ ਕਹਿੰਦਾ ਵੀ ਇਹ ਲਾਮਬੰਦੀ ਤਾਂ ਕੀਤੀ ਜਾ ਰਹੀ ਹੈ ਵੀ ਆਪਾਂ ਰਲ ਕੇ ਇਸ ਨੂੰ ਨਜਿੱਠੀਏ ਸਾਰੇ ਜਾਣੇ, ਕਿਉਂਕਿ ਜਿੰਨਾ ਚਿਰ ਲੋਕਾਂ ਦੇ ਮਨ 'ਚ ਇਹ ਨਹੀਂ ਪੈਂਦਾ ਗਾ ਵੀ ਅਸੀਂ ਪੁਲਿਸ ਨਾਲ ਵਧੀਆ ਤਰੀਕੇ ਨਾਲ ਗੱਲ ਕਰ ਸਕਦੇ ਹਾਂ, ਐਮਐਲਏ ਨੂੰ ਮਿਲ ਕੇ ਕਹਿ ਸਕਦੇ ਹਾਂ, ਡਿਪਟੀ ਨੂੰ ਮਿਲ ਕੇ ਕਹਿ ਸਕਦੇ ਹਾਂ। ਕਿਉਂਕਿ ਅੱਗੇ ਕੀ ਹੁੰਦਾ ਸੀ, ਜਦੋਂ ਨਸ਼ਾ ਤਸਕਰ ਦੀ ਕੋਈ ਕੰਪਲੇਂਟ ਕਰਦਾ ਸੀ ਤਾਂ ਉਹਨੂੰ ਲੋਕ ਧਮਕੀਆਂ ਦੇਣ ਲੱਗ ਜਾਂਦੇ ਸੀ। ਸੋ ਉਹੀ ਦੱਸਣ ਵਾਸਤੇ ਆਏ ਆ ਵੀ ਕਿਸੇ ਨਾਲ ਡਰਨ ਦੀ ਲੋੜ ਨਹੀਂ, ਕਿਸੇ ਨਾਲ ਲੜਨ ਦੀ ਵੀ ਨਹੀਂ ਲੋੜ। ਸਿਰਫ ਇੱਕ ਫੋਨ ਨੰਬਰ ਆ, ਉਹਦੇ ਤੇ ਕਾਲ ਕਰੋ, ਸਾਨੂੰ ਦੱਸੋ, ਡਿਪਟੀ ਸਾਹਿਬ ਨੂੰ ਦੱਸੋ, ਐਸਐਚਓ ਨੂੰ ਦੱਸੋ, ਨਾਲ ਦੀ ਨਾਲ ਉਹ ਬੰਦੇ ਤੇ ਕਾਰਵਾਈ ਹੋਊਗੀ। ਸੋ ਇਹੀ ਕਾਰਨ ਆ ਵੀ ਅਸੀਂ ਲੋਕਾਂ ਨੂੰ ਲਾਮਬੰਦ ਕਰਕੇ ਦੱਸ ਰਹੇ
ਹਾਂ। ਵਿਧਾਇਕ ਸਾਹਿਬ, ਜੇਕਰ ਜਿਸ ਤਰ੍ਹਾਂ ਹੁਣ ਤੁਸੀਂ ਦੱਸਿਆਗਾ ਵੀ ਲੋਕਾਂ ਨੂੰ ਡਰਨ ਦੀ ਲੋੜ ਨਹੀਂ, ਪਰ ਲੋਕਾਂ ਦੇ ਵਿੱਚ ਨਾ ਹਜੇ ਕਿਤੇ ਨਾ ਕਿਤੇ ਡਰ ਪਾਇਆ ਜਾ ਰਿਹਾ ਵੀ ਜੇਕਰ ਅਸੀਂ ਨਸ਼ਾ ਤਸਕਰ ਦੀ ਕੋਈ ਜਾਣਕਾਰੀ ਦੇਵਾਂਗੇ ਤਾਂ ਕੋਈ ਨਾ ਕੋਈ ਕਾਰਵਾਈ ਸਾਡੇ ਤੇ ਵੀ ਉਹਨਾਂ ਵੱਲੋਂ, ਨਸ਼ਾ ਤਸਕਰਾਂ ਵੱਲੋਂ ਕੀਤੀ ਜਾ ਸਕਦੀ ਆ। ਉਸ ਨੂੰ ਲੈ ਕੇ ਕੀ ਸਪਸ਼ਟ ਕਰੋਗੇ ਜੀ?
ਮੈਂ ਇਹੀ ਕਹਿਣਾ ਚਾਹੁੰਦਾ, ਨਾ ਡਰਨ ਦੀ ਲੋੜ ਆ, ਨਾ ਲੜਨ ਦੀ ਲੋੜ ਆ। ਜਿਹੜਾ ਤੁਸੀਂ ਫੋਨ ਕਰਕੇ ਸਾਨੂੰ ਦੱਸੋਗੇ, ਉਹਦੇ ਬਾਰੇ ਕਦੇ ਵੀ ਉਹ ਜਾਣਕਾਰੀ ਜਿਹੜੀ ਗੁਪਤ ਰੱਖੀ ਜਾਊਗੀ, ਕਦੇ ਕਿਸੇ ਨੂੰ ਦੱਸਿਆ ਨਹੀਂ ਜਾਊਗਾ। ਚਾਹੇ ਤੁਸੀਂ ਥਾਣੇ 'ਚ ਦੱਸੋਗੇ, ਚਾਹੇ ਸਾਨੂੰ ਦੱਸੋਗੇ, ਜਿਹੜਾ ਵੀ ਬੰਦਾ ਦੱਸੂਗਾ ਉਹ ਗੁਪਤ ਰੱਖਿਆ ਜਾਊਗਾ।
ਅਗਰ ਜੇਕਰ ਕੋਈ ਅਗਲਾ ਆਪਦਾ ਨਾਂ ਲੈ ਕੇ ਵੀ ਸਿੱਧੀ ਸਪਸ਼ਟ ਜਿਹੀ ਜਾਣਕਾਰੀ ਦਿੰਦਾ ਗਾ, ਅਗਰ ਉਸ ਦੀ ਕੋਈ ਘਟਨਾ ਵਾਪਰਦੀ ਆ ਤਾਂ ਉਸ ਦਾ ਕਿਸ ਤਰ੍ਹਾਂ ਦੇਖੂਗੀ ਸਰਕਾਰ ਜੀ?
ਦੇਖੋ, ਇਹੀ ਸਰਕਾਰ ਕਹਿ ਰਹੀ ਆ ਵੀ ਡਰਨ ਦੀ ਵੀ ਨਹੀਂ ਲੋੜ, ਲੜਨ ਦੀ। ਪ੍ਰਸ਼ਾਸਨ ਆ, ਕਾਨੂੰਨ ਆ ਜੀ। ਇਹ ਗੁੰਡਾਗਰਦੀ ਥੋੜ੍ਹੀ ਆ ਕੋਈ ਕਿਸੇ ਦੇ ਗਲ ਪੈ ਜੂਗਾ ਜੀ। ਬੈਠੇ ਆ, ਸਰਕਾਰ ਬੈਠੀ ਆ, ਪ੍ਰਸ਼ਾਸਨ ਬੈਠਾ, ਅਸੀਂ ਬੈਠੇ ਆ, ਤਾਂ ਹੀ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਹਾਨੂੰ ਕਿਸੇ ਨੂੰ ਕਹਿਣ ਦੀ ਵੀ ਨਹੀਂ ਲੋੜ, ਬਸ ਚੁੱਪ ਕਰਕੇ ਇੱਕ ਫੋਨ ਕਰ ਦਿਓ, ਕਿਸੇ ਨੂੰ ਕੀ ਪਤਾ ਲੱਗਣ ਦਿੰਦੇ ਆ, ਨਾ ਹੀ ਕੋਈ ਦੱਸੂਗਾ ਤੇ ਨਾ ਹੀ ਕਿਸੇ ਨੂੰ ਪਤਾ ਲੱਗਣ ਦਿੱਤਾ ਜਾਊਗਾ। ਦੂਜੀ ਗੱਲ ਇਹ ਆ, ਵੇਖੋ, ਇਹ ਸਰਕਾਰ ਦਾ ਟੀਚਾ ਹੈ। ਸੋ ਸਰਕਾਰ ਜਿਹੜਾ ਕੰਮ ਆਪਦਾ ਕਰਦੀ ਆ, ਬਹੁਤ ਹੀ ਵਧੀਆ ਤੇ ਸੁਚੱਜੇ ਢੰਗ ਨਾਲ ਕਰਦੀ ਆ। ਪ੍ਰਸ਼ਾਸਨ ਦੀ ਸਾਰੀਆਂ ਚੀਜ਼ਾਂ ਤੇ ਨਿਗਰਾਨੀ ਆ, ਇਹੋ ਜਿਹੀ ਘਟਨਾ ਨਹੀਂ ਕਦੇ ਹੋਊ।
ਠੀਕ ਹੈ ਸਰ, thank you sir.